ਜੂਨ ਮਹੀਨੇ ਦੀ ਮੈਂ ਗੱਲ ਕਰਨੀ ਚਾਹਾਂਗਾ ਕਿ ਜੂਨ ਮਹੀਨਾ ਜਿਹੜਾ ਪੰਜਾਬ ਦੀ ਹਿਸਟਰੀ ਦੇ ਅੰਦਰ ਬਹੁਤ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਊਗਾ, ਜਦੋਂ ਜੀਐਸਟੀ ਡਿਪਾਰਟਮੈਂਟ ਦੀ ਗੱਲ ਹੋਊਗੀ। ਚੁਤਾਲੀ ਪੁਆਇੰਟ ਚੁਤਾਲੀ ਫ਼ੀਸਦੀ ਦਾ ਰਿਕਾਰਡ ਤੋੜ ਵਾਧਾ ਜਿਹੜਾ ਉਹ ਜੂਨ ਮਹੀਨੇ ਪਿਛਲੇ ਸਾਲ ਦੇ ਜੂਨ ਤੋਂ ਹੋਇਆ, ਔਰ ਲਾਸਟ ਸਾਰੇ ਜਿੰਨੀਆਂ ਵੀ ਜੂਨ ਜਿਹੜੀਆਂ ਲੰਘੀਆਂ ਨੇ ਹੁਣ ਤੱਕ ਦੀਆਂ, ਹਿਸਟੋਰੀਕਲ ਜਿੰਨੀਆਂ ਵੀ ਜੂਨ ਆਈਆਂ ਨੇਗੀਆਂ, ਉਹਨਾਂ ਦੇ ਮੁਕਾਬਲੇ ਜਿਹੜੀ ਇਹ ਜੂਨ ਆ, ਇਹ ਇਤਿਹਾਸ ਦੇ ਅੰਦਰ ਦਰਜ ਕੀਤੀ ਜਾਊਗੀ ਕਿ ਇਹਦੇ ਅੰਦਰ ਚੁਤਾਲੀ ਪੁਆਇੰਟ ਚੁਤਾਲੀ ਪਰਸੈਂਟ ਦਾ ਰਿਕਾਰਡ ਤੋੜ ਵਾਧਾ ਪੰਜਾਬ ਦੇ ਅੰਦਰ ਹੋਇਆਗਾ। ਸੋ ਇਸ ਵਾਰ ਜਿਹੜੀ ਜੀਐਸਟੀ ਦੀ ਨੈਟ ਕਲੈਕਸ਼ਨ ਹੋਈ ਆ ਦੋ ਹਜ਼ਾਰ ਤਿੰਨ ਸੌ ਉਨਾਸੀ ਪੁਆਇੰਟ ਨੱਬੇ ਕਰੋੜ ਰੁਪਇਆ, ਇਹ ਜਿਹੜੀ ਹੁਣ ਦੀ ਜੂਨ ਦੀ ਕਲੈਕਸ਼ਨ ਹੋਈ ਆ, ਔਰ ਪਿਛਲੇ ਜੂਨ ਦੇ ਮੁਕਾਬਲੇ ਇਹਦੇ ਵਿੱਚ ਸੱਤ ਸੌ ਬੱਤੀ ਕਰੋੜ ਰੁਪਏ ਦਾ ਵਾਧਾ ਹੈਗਾ। ਜੂਨ ਦੋ ਹਜ਼ਾਰ ਚੌਵੀ ਦੇ ਅੰਦਰ ਸੋਲਾਂ ਸੌ ਸੰਤਾਲੀ ਕਰੋੜ ਰੁਪਏ ਇਕੱਤਰ ਹੋਏ ਸੀ, ਅੱਜ ਜੂਨ ਦੋ ਹਜ਼ਾਰ ਪੱਚੀ ਦੇ ਅੰਦਰ ਤੇਈ ਸੌ ਉਨਾਸੀ ਕਰੋੜ ਰੁਪਏ ਜਿਹੜੇ ਨੇ ਉਹ ਇਕੱਤਰ ਹੋਏ ਨੇਗੇ, ਔਰ ਇਹਦੇ ਵਿੱਚ ਸੱਤ ਸੌ ਬੱਤੀ ਕਰੋੜ ਰੁਪਏ ਦਾ ਜਿਹੜਾ ਉਹ ਵਾਧਾ ਹੋਇਆਗਾ।